सच की आवाज में बंद किया पेगा कांग्रेस पार्टी वालों बहुत बहुत शुक्रिया अदा करना तो सारे का बहुत बहुत धन्यवाद करना कि पंजाब के अंदर और देश के दे अंदर पार्लीमेंट दो जी दूध हटिया तो ने और केंद्र की सरकार और पंजाब की सरकार जी है ਉਹ اخلاقی ਤੌਰ ਤੇ ਉੱਤੇ ਔਰ ਨੈਤਿਕਤਾ ਦੇ ਤੌਰ ਤੇ ਆਪਣੇ ਜਿਹੜੀ ਆੜ ਗੁਜ਼ਾਰੇ ਦੇ ਉਹਦੇ ਕਾਰਨ ਉਹ ਆਪਣੀ ਨੈਤਿਕਤਾ ਜਿਹੜੀ ਆ ਉਹ ਗਵਾ ਚੁੱਕਿਆ ਜਿਹੜੀ ਪਾਰਟੀ ਦੇਸ਼ ਦੇ ਅੰਦਰ 400 ਤੋਂ ਉੱਤੇ ਦਾ ਦਾਅਵਾ ਕਰਦੀ ਸੀ ਉਹ ਜਿਹੜੀ ਆ ਟਰੇਡ ਸੀਟਾਂ ਜਿਹੜੀਆਂ ਖੁਦ ਪਾਰਟੀ ਭਾਜਪਾ ਪਾਰਟੀ ਹਾਂ ਔਰ ਉਹ ਮジョਰਿਟੀ ਦੇ ਅੰਦਰ ਵੀ ਜਿਹੜਾ ਨਹੀਂ ਆਏ ਔਰ ਅੱਜ ਉਹਨਾਂ ਨੂੰ ਭਟਕਲਾਂ ਦੇ ਤਰਫਣਾ ਪੈ ਰਿਹਾ ਮੈਂ ਤਾਂ ਕਰੇ 23 ਦੇ ਅੰਦਰ ਸਟਾਰ ਬਣਾਉਣ ਦੇ ਲਈ ਉਹ ਜੱਡੋ ਯਾਰ ਕਰ ਰਹੇ ਆ ਇਹ ਮੋਦੀ ਸਾਹਿਬ ਆਪਣੀ ਨੈਤਿਕਤਾ ਜਿਹੜੀ ਆ ਖਵਾ ਚੁੱਕੇ ਦੂਸਰਾ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਫੱਗਾ ਤੇ ਚੋਰਾ ਦੀ ਸਰਕਾਰ ਜਿਹੜੀ ਸੀ ਉਹਨਾਂ ਨੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਨਾਰਾ ਦਿੱਤਾ ਕਿ ਸਾਡੇ 92 ਐਮਐਲਏ ਬਣ ਤੋਂ ਬਾਅਦ ਅਸੀਂ ਪੰਜਾਬ ਦੇ ਅੰਦਰ 2 2.5 ਸਾਲ ਕਹਿੰਦੇ ਅਸੀਂ ਬੜੀ ਚੰਗੀ ਕਾਰਗੁਜ਼ਾਰੀ ਕੀਤੀ ਤੇ ਸਾਡਾ ਰਾਜ ਤੇ ਪ੍ਰਸ਼ਾਸਨ ਸ਼ਾਸਨ ਬੜਾ ਵਧੀਆ ਚੱਲਦਾ ਸੀ ਤੇ ਭਗਵੰਤ ਮਾਨ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਭਗਵੰਤ ਮਾਨ ਦੇ 9 10 ਵਜ਼ੀਰ ਜਿਹੜੇ ਸੀ ਜਿੱਥੇ ਉਹ ਆਪਣੀਆਂ ਸੀਟਾਂ ਹਾਰ ਗਏ ਉਥੇ ਆਪਣੇ ਹਲਕੇ ਵੀ ਹਾਰ ਗਏ ਔਰ ਮੇਰੇ ਖਿਆਲ ਦੇ ਅੰਦਰ ਐਡੀ ਵੱਡੀ ਸ਼ਰਮਨਾਕ ਹਾਰ ਜਿਹੜੀ ਹੈ ਉਹਨੂੰ ਮੌਜੂਦ ਮਾਨ ਨੂੰ ਚਾਹੀਦਾ ਹੈ ਕਿ ਉਹ ਆਪਣੇ ਜੀਓ ਦੇ ਵਜ਼ੀਰ ਹਾਰ ਜਾਣ ਕਿ ਜੇ ਜੇ ਉਹ ਕਮ ਸੇ ਕਮ ਉਹ ਜੇ ਉਹਦੇ ਜੀ ਵਜ਼ੀਰ ਹਾਰ ਜਾਣ ਇਹ ਘੱਟ ਉਹਨਾਂ ਦੇ ਜਿਹੜੇ ਨੇ ਮੰਤਰੀਆਂ ਤੋਂ ਇਲਾਵਾ ਜਿਹੜੇ ਉਹਨਾਂ ਦੇ 52 ਹੋਰ ਐਮ ਐਲ ਏ ਆਪਣੇ ਹਲਕੇ ਹਾਰ ਜਾਣ ਭਵਜਾ ਤੋਂ ਵੱਧ ਰਹੀ ਮੇਰੇ ਭਗਵੰਸਾ ਵੈਸੀ ਇਨਾ ਹੈ ਤਾਂ ਮੇਰੇ خیال ਦੇ ਅੰਦਰ 19ਾਂ ਦੇ ਉੱਤੇ ਸਰਕਾਰ ਬਣ ਜਾਂਦੀ ਹੈ 59 ਦੇ ਉੱਤੇ ਤੇ ਜੇ 10 ਮੰਤਰੀ ਆ ਜਾਣ 52 55 ਐਮਐਲਏ ਹਾਰ ਜਾਣ ਤਾਂ ਫਿਰ ਭਗਵੰਤ ਮਾਨ ਜੀ ਜੇ ਤੁਹਾਡੇ ਅੰਦਰ ਜਨਾ ਵੀ ਪੰਜਾਬੀਅਤ ਦਾ ਖੂਨ ਹੈ ਜੇ ਜਨਾ ਵੀ ਤੁਹਾਡੇ ਅੰਦਰ ਨੈਕਟਤਾ ਹੈ ਜੇ ਜਰਾ ਵੀ ਤੁਸੀਂ ਸਮਝਦੇ ਹੋ ਕਿ ਸਾਡੇ ਖਿਲਾਫ ਲੋਕਾਂ ਨੇ ਫਤਵਾ ਦਿੱਤਾ ਹੈ ਤਾਂ ਮੈਂ ਇਹ ਰਿਹਾਰ ਕੀਤਾ ਕਿ ਤੁਸੀਂ ਪੰਜਾਬੀਆਂ ਨਾਲ ਜਿਹੜਾ ਧੋਖਾ ਕੀਤਾ ਸੀ ਤੇ ਇਸ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਦਾ ਮੂੰਹ ਤੋੜਨਾ ਜਵਾਬ ਦਿੱਤਾ ਹੈ ਤੇ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਤੇ ਤੂੰ ਕੰਨਾ ਸੀ ਨਾ ਬਹੁਤ ਵੱਡਾ ਇਨਕਲਾਬੀ ਹੈ ਤੇ ਜੇ ਤੂੰ ਬਹੁਤ ਵੱਡਾ ਇਨਕਲਾਬੀ ਹੈ ਨਾ ਤਾਂ ਫਿਰ ਅੱਜ ਹੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਆਪ ਲੋਕਾਂ ਦੇ ਵਿੱਚ ਉੜ ਕੇ ਜਾ ਲੋਕਾਂ ਦਾ ਫਤਵਾ ਲੈ ਤੇਰੇ ਤੇਰੇ ਐਮ ਐਲ ਏ ਔਰ ਮੰਤਰੀ ਹਾਰ ਗਏ ਤੈਨੂੰ ਪੰਜਾਬ ਦੀ ਸੱਤਾ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ ਔਰ ਜਿਹੜਾ ਤੂੰ ਇਹ ਇਹ ਤੇਰੀ ਹਾਰ ਕਿਉਂ ਹੋਈ ਹੈ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਤੂੰ ਪੰਜਾਬ ਦੇ ਅੰਦਰ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਤੂੰ ਕਦੇ ਪੰਜਾਬ ਦੇ ਅੰਦਰ ਕਹਿੰਦਾ ਸੀ ਮੈਂ ਨਸ਼ਾ ਮੁਕਤ ਪੰਜਾਬ ਕਰ ਦੇਣਾ ਲੋਕ ਬੱਚੇ ਸਾਡੇ ਮਾਰ ਰਹੇ। ਤੂੰ ਕਹਿੰਦਾ ਸੀ ਧਰਨਾ ਵਕਤ ਪੰਜਾਬ ਕਰ ਦੇਣਾ। ਲੋਕ ਸਾਡੇ ਬੱਚ ਕੇ ਬੱਚੀਆਂ ਅੱਜ ਵੀ ਧਰਨੇ ਪ੍ਰਦਰਸ਼ਨ ਮਜਾਰੇ ਕਰਦੇ ਸੜਕਾਂ ਦੇ ਉੱਤੇ ਰੋਂਦੇ ਫਿਰਦੇ ਨੇ ਤੂੰ ਉਹਨਾਂ ਨੂੰ ਕੁੱਟਿਆ। ਤੂੰ ਪੰਜਾਬ ਦੇ ਵਿੱਚ ਉਹਨਾਂ ਸਾਰੇ ਸਿੱਖਾਂ ਨੂੰ ਕੁੱਟਿਆ। ਤੂੰ ਪੰਜਾਬ ਦੇ ਅੰਦਰ ਕਿਸਾਨਾਂ ਨੂੰ ਕੁੱਟਿਆ। ਤੂੰ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਕੁੱਟਿਆ। ਤੂੰ ਪੰਜਾਬ ਦੇ ਅੰਦਰ ਕੀਚਰਾਂ ਨੂੰ ਕੁੱਟਿਆ ਵਿਆਪਤਾ ਨੂੰ ਕੁੱਟਿਆ ਮੂਹ ਪੰਜਾਬ ਦੇ ਅੰਦਰ ਸਾਡੇ ਸਿੱਖ ਨੌਜਵਾਨਾਂ ਦੇ ਉੱਤੇ ਜ਼ੁਲਮ ਕੀਤੇ ਤਾਂ ਤੈਨੂੰ ਪੰਜਾਬ ਦੇ ਅੰਦਰ ਇਸ ਕਰਕੇ ਬਹੁਤ ਵੱਡੀ ਹਾਰ ਦੇਖਣੀ ਪਈ ਹੈ ਕਿ ਤੂੰ ਸਵਾਏ ਲੋਕਾਂ ਦੇ ਉੱਤੇ ਜ਼ੁਲਮ ਕਰਨ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਕੀਤਾ ਸਾਡੀਆਂ ਧੀਆਂ ਭੈਣਾਂ ਨੂੰ ਤੇਰੀ ਸਰਕਾਰ ਨੇ ਤੇਰੀ ਪੁਲਸ ਨੇ ਡੱਕ ਕੇ ਸੜਕਾਂ ਦੇ ਉੱਤੇ ਘ੍ਰਿਸਿਆ ਤੇ ਲੋਕਾਂ ਨੇ ਤੇਰਾ ਮੂੰਹ ਤੋੜਵਾ ਜਵਾਬ ਦੇਣਾ ਉਹ ਤੈਨੂੰ ਦਿੱਤਾ ਤੂੰ ਲੋਕਾਂ ਦੀਆਂ ਜਿਹੜੇ ਸਾਡੇ ਬੱਚੇ ਪੱਗਾਂ ਮਾਦੇ ਸੀ ਸਰਦਾਰ ਸੀ ਤੂੰ ਉਹਨਾਂ ਦੀਆਂ ਪੱਗਾਂ ਨੂੰ ਪੈਰਾਂ ਦੇ ਵਿੱਚ ਰੋਲਿਆ ਇਹਨੂੰ ਇਸ ਕਰਕੇ ਵੀ ਪੰਜਾਬ ਦੇ ਲੋਕਾਂ ਦੇ ਮੂੰਹ ਤੋੜਮਾ ਜਿਹੜਾ ਉਹ ਜਵਾਬ ਦਿੱਤਾ ਫੇ ਸਭ ਤੋਂ ਵੱਡਾ ਕਿਸਾਨਾਂ ਦੇ ਨਾਲ ਜਿਹੜਾ ਤੂੰ ਸ਼ੰਘੋ ਬਾਟਨ ਦੇ ਉੱਤੇ ਭਾਰਤੀ ਜਨਤਾ ਪਾਰਟੀ ਤੇ ਖੱਟੜ ਦੀ ਸਰਕਾਰ ਦੇ ਨਾਲ ਵੜ ਕੇ ਕਿਸਾਨਾਂ ਦੇ ਉੱਤੇ ਜ਼ੁਲਮ ਕੀਤਾ ਸ਼ੁਭਮ ਵਰਗੇ ਸਾਡੇ ਨੌਜਵਾਨ ਜਿਹੜੇ ਸੀ ਉਹ ਸ਼ਹੀਦ ਹੋਏ ਨੌ ਹੋਰ ਸਾਡੇ ਜਿਹੜੇ ਕਿਸਾਨ ਭਰਾ ਉੱਥੇ ਸ਼ਹੀਦ ਹੋਏ ਤੈਨੂੰ ਕੇਸ ਕਰਕੇ ਲੋਕਾਂ ਨੇ ਤੇਰਾ ਮੂੰਹ ਤੋੜਨ ਦਾ ਬਾੜ ਜਿਹੜਾ ਉਹ ਉਹ ਇਹਨਾਂ ਬੋਲਾਂ ਦੇ ਵਿੱਚ ਦੇਖ ਕੇ ਤੈਨੂੰ ਜਿਹੜਾ ਉਹਨਾਂ ਨੇ ਦੱਸਿਆ ਔਰ ਜਿਹੜਾ ਤੂੰ ਕਹਿੰਦਾ ਸੀ ਕਿ ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦੇਣਾ ਔਰ ਅੱਜ ਕੋਰੋਨਾ ਹਜ਼ਾਰਾਂ ਲੱਖਾਂ ਦਾ ਕਰਜ਼ਾ ਜਿਹੜਾ ਉਹ ਉਹ ਤੂੰ ਪੰਜਾਬ ਦੇ ਅੰਦਰ ਮੜ ਕੇ ਤੇ ਤੂੰ ਪੰਜਾਬ ਦੀ ਸੱਤਾ ਨੂੰ ਨਹੀਂ ਚਲਾ ਸਕਦਾ ਜੇ ਤੂੰ ਕਹਿੰਦਾ ਸੀ ਕਿ ਪੰਜਾਬ ਦਾ ਖਜ਼ਾਨਾ ਸਾਡੇ ਕੋਲ ਭਰਿਆ ਪਿਆ ਤਾਂ ਫਿਰ 51 52 ਹਜ਼ਾਰ ਦੀਆਂ ਸਕੀਮਾਂ ਦਾ ਪੈਸਾ ਕਿੱਥੇ ਗਿਆ ਸ਼ਰਮ ਸਕੀਮਾਂ ਦਾ ਪੈਸਾ ਕਿੱਥੇ ਗਿਆ ਪੈਨਸ਼ਨਰਾਂ ਦਾ ਪੈਸਾ ਕਿੱਥੇ ਗਿਆ ਔਰ ਤੁਸੀਂ ਹਜ਼ਾਰ ਹਜ਼ਾਰ ਦੀ ਗੱਲ ਕਰਦੇ ਸੀ ਬੜੀ ਸ਼ਰਮ ਦੀ ਗੱਲ ਹੈ ਭਗਵੰਤ ਸਿੰਘ ਤੇਰੇ ਵਾਸਤੇ ਮੇਰਾ ਸ਼ਬਦ ਕੌੜਾ ਹੋ ਸਕਦਾ ਕਿਉਂਕਿ ਤੂੰ ਹਜ਼ਾਰ ਹਜ਼ਾਰ ਔਰਤਾਂ ਨੂੰ ਦਿੱਤਾ ਨਹੀਂ ਤੇ ਤੂੰ ਕਹਿੰਦਾ ਹੁਣ ਅਸੀਂ 1100 ਦੇਾਂਗੇ ਕਮਾਲ ਦੀ ਗੱਲ ਐ ਐਡਾ ਝੂਠਾ ਤੇ ਮੁਕਾਰ ਮੁੱਖ ਮੰਤਰੀ ਪੰਜਾਬ ਦੇ ਅੰਦਰ ਸਾਡੀਆਂ ਧੀਆਂ ਪੜਾਣਾਂ ਦੇ ਨਾਲ ਐਡਾ ਗਿਲਾਬ ਕਰ ਰਿਹਾ ਤੇ ਤੂੰ ਗਿਆ 10000 ਤਾਂ ਕੀ ਦੇਣਾ ਸੀ ਜਾਂ ਤਾਂ ਉਹ ਮੈਂ 1100 ਦਊਗਾ ਜੇ ਤੂੰ 1000 ਦਿੱਤਾ ਹੁੰਦਾ ਤਾਂ ਫਿਰ ਤੈਨੂੰ ਕਹਿਣ ਦਾ ਹੱਕ ਸੀ ਕਿ ਮੈਂ ਹੁਣ 1100 ਰੁਪਇਆ ਜਿਹੜਾ ਉਹ ਉਹ ਦੇਵਾਂਗਾ ਤੇ ਨਾ ਉਸ ਮੈਂ ਸਕਾਲਰਸ਼ਿਪ ਦਾ ਪੈਸਾ ਤੂੰ ਦਿੱਤਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਖਾਸ ਕਰਕੇ ਮੈਂ ਤਾਂ ਤੁਸੀਂ ਮੁੱਖ ਮੰਤਰੀ ਬਣਾਉਣ ਦੀ ਕੱਲ ਪੰਜਾਬ ਦੀ ਵਿਧਾਨ ਸਭਾ ਚ ਕੀਤੀ। ਔਰ ਨਾੜੇ ਲਾਇਆ ਭਗਵੰਤ ਮਾਨ ਨੂੰ ਕਿ ਆਪਣਾ ਵਾਦਾ ਜਿਹੜਾ ਉਹ ਪੂਰਾ ਕਰੋ। ਪਰ ਭਗਵੰਤ ਮਾਨ ਨੇ ਮੇਰਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ અપਮਾਨ ਕੀਤਾ। ਔਰ ਮੈਨੂੰ ਇਤੋ ਤਾਂ ਕਿ ਜੁੱਤੀ ਤੱਕ ਸੰਘੋੜਨ ਦੀਆਂ ਗੱਲਾਂ ਜਿਹੜੀਆਂ ਭਗਵੰਤ ਮਾਨ ਨੇ ਕੀਤੀਆਂ ਸੀ ਤੇ ਭਗਵੰਤ ਮਾਨ ਨੂੰ ਮੈਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਹਿ ਗਿਆ ਸੀ ਕਿ ਆਈ ਭਗਵੰਤ ਮਾਨਾ ਜਲੰਧਰ ਤੇ ਆਈ ਪੰਜਾਬ ਲੋਕਾਂ ਨੂੰ ਬੰਦਾ ਬਣਾ ਕੇ ਜੰਨੀ ਤੋਂ ਵਾਪਸ ਭੇਜਣਗੇ ਆਦੋਂ ਪਰ ਆਇਆ ਮੈਂ ਜਹਾਂ ਸੀ ਕਿ ਮੇਰੇ ਆਦੋਂ ਪਰਾਈ 300 ਮੀਟਰ ਦਾ ਸਿਰਫ 300 ਮੀਟਰ ਦਾ ਰੋਡ ਛੋੜ ਰੱਖਿਆ ਔਰ 50 ਮੀਟਰ ਤੱਕ ਜਾਣ ਨਹੀਂ ਦਿੱਤਾ ਪੁਲਿਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰੇ ਨਾਲ ਲੱਗੇ ਰਹੇ ਕਿ ਸਦਾ ਚਰਨਜੀਤ ਸਿੰਘ ਚੱਲੀ ਹੋਣਾ ਦਾ ਮੇਰੇ ਹੱਥੇ ਦੇ ਅੰਦਰ ਪ੍ਰੋਗਰਾਮ ਸੀ ਮੇਰਾ ਵੀ ਅੰਦਰ ਉੱਧਰ ਸੰਪਰਕ ਸੀ ਜਦੋਂ ਮੈਨੂੰ ਪਤਾ ਲੱਗਾ ਇਤਨੂ ਕੋ ਮੰਤਰੀ ਆਦਮ ਪਰ ਪੰਜਣ ਵਾਲਾ ਮੈਂ ਪੁਲਿਸ ਦੀਆਂ ਬੰਦਸ਼ਾਂ ਤੋੜ ਕੇ ਸਿਰ ਦੇ ਉੱਤੇ ਸਾਫਾ ਬੰਨ੍ਹ ਕੇ ਮੋਟਰਸਾਈਕਲ ਤੇ ਕਰਕੇ ਭਗਵੰਤ ਮਾਨ ਦੇ ਮੋੜੇ ਜਾ ਖੜਾ ਹੋਇਆ ਔਰ ਉਹਨੂੰ 50 ਮੀਟਰ ਤੱਕ ਦਾ ਵੀ ਜਿਹੜਾ ਨਾ ਉਹ ਰੋੜਸ਼ੋ ਨਹੀਂ ਕੰਮ ਦਿੰਦਾ ਸਾਰਾ ਕੁਝ ਤੁਸੀਂ ਟੀਵੀ ਵਾਲੇ ਜਾਣਦੇ ਹੋ ਔਰ ਰਿਕਾਰਡ ਹੈ ਔਰ ਮੈਂ ਭਗਵੰਤ ਮਾਨ ਜੀ ਤੈਨੂੰ ਇੱਥੋਂ ਬਰੰਧ ਮੋੜ ਤੇ ਔਰ ਪੰਜਾਬ ਦੇ ਵਿੱਚੋਂ ਜਲੰਧਰ ਦੇ ਅੰਦਰ ਕਾਂਗਰਸ ਪਾਰਟੀ ਸਭ ਤੋਂ ਵੱਧ ਵੋਟਾਂ ਦੇ ਨਾਲ ਅਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਿਤਾ ਕੇ ਪੰਜਾਬ ਦੇ ਦਲਤਾਂ ਨੇ ਪੰਜਾਬ ਦੇ ਕਿਸਾਨਾਂ ਨੇ ਪੰਜਾਬ ਦੇ ਮਜ਼ਦੂਰਾਂ ਨੇ ਪੰਜਾਬ ਦੇ ਵਪਾਰੀ ਵਰਗ ਨੇ ਖਾਸ ਕਰਕੇ ਜਲੰਧਰ ਤੇ ਪੰਜਾਬ ਦੇ ਲੋਕਾਂ ਨੇ ਤੈਨੂੰ ਮੂੰਹ ਤੋਰ ਮਾ ਜਵਾਬ ਦਿੱਤਾ ਔਰ ਜਿਹੜੀ ਗੱਲ ਤੂੰ ਤੈਨੂੰ ਮੈਂ ਖਤਾਰਦੀ ਉਦਾਲ ਸਭਾ ਚ ਕਹੀ ਸੀ ਔਰ ਉਹ ਮੈਂ ਪੂਰੀ ਕਰਕੇ ਦਿਖਾਈ ਆ ਮੇਰੇ ਅੰਦਰ ਨੈਤਿਕਤਾ ਆ ਤੇ ਭਗਵੰਤ ਮਾ ਜੀ ਤੈਨੂੰ ਟੱਕਰਾਂ ਦਾ ਔਰ ਫਿਰ ਪੰਜਾਬ ਦੀ ਦਲ ਸੰਭਾ ਦੇ ਅੰਦਰ ਜੂਨ ਦੇ ਮਹੀਨੇ ਦੇ ਅੰਦਰ ਚੜਿਆ ਜਿਹੜਾ ਮਹੀਨਾ ਦੇ ਅੰਦਰ ਸਾਡਾ ਇੱਕ ਸੈਸ਼ਨ ਹੋਣਾ ਮੌਨਸੂਨ ਫਿਰ ਪੁੱਛਾਂਗਾ ਭਗਵੰਤ ਮਾਨ ਨੂੰ ਕਿ ਭਗਵੰਤ ਮਾਨ ਜੀ ਤੁਸੀਂ ਲੋਕਾਂ ਦੇ ਨਾਲ ਝੂਠੇ ਵਾਦੇ ਲਾਹੇ ਨਾਅਰੇ ਲਾ ਕੇ ਤੁਸੀਂ ਆਪਣੇ 92 ਬਟਾਇਤਾਂ ਬਣਾ ਗਏ ਸੀ ਪਰ ਹੁਣ ਤੁਸੀਂ ਪੰਜਾਬ ਦੇ ਅੰਦਰ ਪੂਰੀ ਨਾਟਕਤਾ ਹੋ ਚੁੱਕੇ ਹੋ 50 55 ਤੁਹਾਡੇ ਐਮਐਲਏ ਹਾਰ ਗਏ 9 10 ਵਜ਼ੀਰ ਤੁਹਾਡੇ ਜਿਹੜੇ ਸੀ ਉਹ ਚੋਂ ਹਾਰ ਗਏ ਇਸ ਕਰਕੇ ਤੁਹਾਨੂੰ ਹੁਣ ਪੰਜਾਬ ਦੀ ਸੱਤਾ ਦੇ ਵਿੱਚ ਰਹਿਣ ਦਾ ਉਹੀ ਹੱਕ ਨਹੀਂ ਹੈ ਉਹਨਾਂ ਨੂੰ ਤਰੰਤ ਆਪਣੇ ਅਹੁਦੇ ਤੋਂ ਜਿਹੜਾ ਉਹ ਅਸਤੀਫਾ ਦੇਣਾ ਚਾਹੀਦਾ ਹੈ ਮੈਂ ਪੰਜਾਬ ਦੇ ਲੋਕਾਂ ਦਾ ਧੰਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਾਡੇ ਸੱਤ ਜਿਹੜੇ ਉਹ ਆਪਣੇ ਐਮਐਲਏ ਜਿਹੜੇ ਐਮਪੀ ਜਿਹੜੇ ਬਣਾ ਕੇ ਉਹ ਉਹ ਪੰਜਾਬ ਦੇ ਬਣੋ ਦੇਸ਼ ਦੇ ਵਿੱਚ ਜਿਹੜੇ ਭੇਜੇ ਨੇ ਮੈਂ ਉਹਨਾਂ ਦੇ ਲਈ ਤੁਹਾਡਾ ਸ਼ੁਕਰੀਆ ਅਦਾ ਕਰਦਾ ਔਰ ਪੰਜਾਬੀਆਂ ਦਾ ਬਹਿ ਦਿਲੋਂ ਧੰਵਾਦ ਕਰਦਾ ਕਿ ਜਿਨ੍ਹਾਂ ਦੇ ਅੰਦਰ ਅਮਰਿੰਦਰ ਸਿੰਘ ਰਾਜਾ ਬਣਾਂਗੀ ਸਾਡੇ ਪ੍ਰਧਾਨ ਸਾਹਿਬ ਜਿਨ੍ਹਾਂ ਦੇ ਉੱਤੇ ਬਹੁਤ ਦੂਸ਼ਣਵਾਦੀਆਂ ਐ ਰਵਨੀਤ ਮਿੱਟੂ ਕਰਦਾ ਸੀ ਤੇ ਰਵਨੀਤ ਮਿੱਟੂ ਨੂੰ ਵੀ ਮੂੰਹ ਤੋੜਮਾ ਜਵਾਬ ਜਿਹੜਾ ਉਹ ਉਥੇ ਦਿੱਤਾ ਤਰੰबीर ਗਾਂਧੀ ਜੀ ਦੇ ਨੇ ਬੜੇ ਸ਼ਬਦ ਬੋਲਦੇ ਸੀ ਉਹਨਾਂ ਨੇ ਵੀ ਮੂੰਹ ਤੋੜਮਾ ਜਵਾਬ ਦਿੱਤਾ ਜਲੰਧਰ ਵਾਸੀਆਂ ਨੇ ਮੂੰਹ ਤੋੜਮਾ ਜਵਾਬ ਦਿੱਤਾ ਫਰੋਜ਼ਪੁਰ ਵਾਸੀਆਂ ਨੇ ਮੂੰਹ ਤੋੜਮਾ ਜਵਾਬ ਦਿੱਤਾ ਆਪਣੇ ਸਰ ਵਾਲਿਆਂ ਨੇ ਮੂੰਹ ਤੋੜਮਾ ਜਵਾਬ ਦਿੱਤਾ ਔਰ ਸਰਦਾਸਪੁਰ ਦੇ ਅੰਦਰ ਤੈਨੂੰ ਮੂੰਹ ਤੋੜਮਾ ਜਵਾਬ ਦਿੱਤਾ ਅਸੀਂ ਹੁਣ ਤਕੜੇ ਹੋ ਕੇ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਜਿਹੜਾ ਵਿਰੋਧ ਕਰਾਂਗੇ ਤੇਰੀ ਸਰਕਾਰ ਦੀਆਂ ਨਾਕਾਮੀਆਂ ਜਿਹੜੀਆਂ ਨੇ ਉਹ ਲੋਕਾਂ ਤੱਕ ਲੈ ਕੇ ਜਾਵਾਂਗੇ ਇਸ ਦੇ ਲਈ ਮੈਂ ਅੱਜ ਫਿਰ ਤੁਹਾਡੇ মিডিਆ ਦੇ ਰਾਹੀਂ ਤੁਹਾਡੇ ਮਾਧਿਅਮ ਦੇ ਰਾਹੀਂ ਜਿਹੜੀ ਇਹ ਨੈਤਿਕਤਾ ਜਿਹੜੀ ਪੰਜਾਬ ਦੇ ਅੰਦਰ ਖੋ ਚੁੱਕਾ ਇਨੂੰ ਤੁਰੰਤ ਜਿਹੜਾ ਹੈ ਭਗਵੰਤ ਮਾਨ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਨਹੀਂ ਤਾਂ ਫਿਰ ਲੋਕ ਇਹਦੇ ਨੂੰ ਅਸਤੀਫਾ ਲੈਣ ਦੇ ਲਈ ਅਸੀਂ ਮਜਬੂਰ ਹੋ ਕੇ ਜਿਹੜੀ ਲੋਕ ਲੈ ਪੰਜਾਬ ਦੇ ਅੰਦਰ ਨਹੀਂ ਪੂਰੇ ਦੇਸ਼ ਦੇ ਅੰਦਰ ਚਲਾਵਾਂਗੇ ਔਰ ਭਗਵੰਤ ਮਾਨ ਨੂੰ ਜਿਹੜਾ ਉਹ ਛਟਾਵਾਂਗੇ ਜਿਹੜਾ ਇਹਨੇ ਦਲਤਾਂ ਦਾ ਅਪਮਾਨ ਕੀਤਾ ਜਿਹੜਾ ਸਰਪਤਾ ਨੇ ਮਜ਼ਦੂਰਾਂ ਨੇ ਕਿਸਾਨਾਂ ਨੇ ਦਾ ਮੂੰਹ ਤੋੜਵਾ ਜਵਾਬ ਦਿੱਤਾ ਕਿ ਦੇਖੇ ਤੂੰ ਗੁਰੂਆਂ ਦੀ ਧਰਤੀ ਤੇ ਜਾ ਕੇ ਉਹ ਜਾ ਕੇ ਵੀ 25-25 ਕਰੋੜ ਦੇ ਝੂਠ ਬੋਲਦਾ ਤਾਂ ਫਿਰ ਇਹਦਾ ਮੂੰਹ ਤੋੜਵਾ ਜਵਾਬ ਮੇਰੇ ਖਿਆਲ ਦੇ ਅੰਦਰ ਲੋਕਾਂ ਨੇ ਦੇਣਾ ਸੀ ਇਸ ਕਰਕੇ 1,75,000 ਤੋਂ ਵੱਧ ਵੋਟਾਂ ਦੇ ਉੱਤੇ 13 ਤੇ 0 ਦੀ ਉਹਨੂੰ ਪਤਾ ਲੱਗਾ ਸਵੇਰ ਨੂੰ ਵੀ ਮੈਂ 13 ਤੇ 0 ਕਹਿਤਾ ਉਹ ਨਾਲੋਂ ਏਕਾ ਹਟ ਗਿਆ ਉਹ ਵੀ ਸਾਡੇ ਬਹੁਤ ਘੱਟ ਮਾਰਜਨ ਦੇ ਉੱਤੇ ਇੱਕੋ ਅਸੀਂ ਅਨੰਦਪੁਰ ਸਾਹਿਬ ਦੇ ਅੰਦਰ ਬਹੁਤ ਘੱਟ ਮਾਰਜਨ ਦੇ ਉੱਤੇ ਜਿਹੜਾ ਉਸ ਸੀਟ ਨੂੰ ਜਿਹੜਾ ਅਸੀਂ ਹਾਣੇ ਆ ਔਰ ਸ਼ਾਹਪੁਰ ਦੇ ਅੰਦਰ ਅਸੀਂ ਬਹੁਤ ਘੱਟ ਮਾਰਜਨ ਦੇ ਨਾਲ ਵੀ 25 ਹਜ਼ਾਰ ਦੇ ਨਾਲ ਅਸੀਂ ਪਛੜ ਗਏ ਖੈਰ ਜਿੱਤ ਹਾਰ ਹੁੰਦੀ ਰਹਿੰਦੀ ਹੈ ਪਰ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਨੂੰ ਸਰ ਸਿਕਾਇਆ ਔਰ ਦੂਸਰੀ ਗੱਲ ਜਿਹੜੀ ਦੇਸ਼ ਭਗਵਾਨ ਹੈ श्री राम चंद्र जी ਉਹ ਸਾਡੇ ਵੀ ਗੁਰੂ ਨੇ ਸਾਡੇ ਵੀ ਮਹਾਰਾਜ ਨੇ ਪਰ ਜਿਹੜੀ ਦੋਨਾਂ ਦੇ ਨਾਂ ਦੇ ਉੱਤੇ ਫੋਟਾਂ ਲਾਉਣ ਦੀ ਕੋਸ਼ਿਸ਼ ਕੀਤੀ ਤੈਨੂੰ ਹੋਜੁੱਧਿਆ ਦੇ ਲੋਕਾਂ ਨੇ ਉਹ ਜੁੱਧਿਆ ਦੇ ਅੰਦਰ ਵੀ ਤੈਨੂੰ ਹਰਾਇਆ ਕਿ ਕੋਈ ਵਿਅਕਤੀ ਧਰਮ ਦੇ ਨਾਂ ਦੇ ਉੱਤੇ ਧਰਮ ਦਾ ਝੰਡਾ ਚੱਕ ਕੇ ਜਿਹੜਾ ਹੈ ਉਹ ਦੇਸ਼ ਦੇ ਅੰਦਰ ਅਜਿਹੀ ਰਾਜਨੀਤੀ ਨਹੀਂ ਕਰ ਸਕਦਾ ਇਹ ਸਭ ਤੋਂ ਵੱਡੀ ਨਰਿੰਦਰ ਮੋਦੀ ਦੀ ਹਾਰ ਹੈ ਕਿ ਜੇ ਇਸ ਮਕਸਦ ਦੇ ਵਾਸਤੇ ਉਹ ਪੂਰੇ ਦੇਸ਼ ਦੇ ਅੰਦਰ ਗਿਆ ਖਾਸ ਤੌਰ ਤੇ ਉਹ ਜੁੱਧਿਆ ਦੇ ਲੋਕਾਂ ਨੇ ਵੀ ਸਭ ਕੁਝ ਸਿਖਾਇਆ ਕਿ ਤੂਏ ਗਲਤ ਪਰੰਪਰਾਵਾਂ ਗਲਤ ਨੀਤੀ ਪਾ ਕੇ ਜਿਹੜਾ ਉਦੇਸ਼ ਨੂੰ ਅੱਗੇ ਨਹੀਂ ਲੈ ਕੇ ਜਾ ਸਕਦਾ ਜਿਹੜੇ ਲੋਕਾਂ ਦੇ ਨਾਲ ਉਹਨਾਂ ਨੇ ਵਾਅਦੇ ਕੀਤੇ ਸੀ ਨਾ ਨਾ 15-15 ਲੱਖ ਕਿਸੇ ਤੇ ਕੋਲ ਆਇਆ ਨਾ 2 ਕਰੋੜ ਨੌਕਰੀ ਮਲਟੀਪਲਾਈ 10 ਇਅਰ 20 ਕਰੋੜ ਨੌਕਰੀ ਮਿਲੀ ਨਾ ਗਰੀਬਾਂ ਦਾ ਮੌਜਾ ਮਿਲਿਆ ਨਾ ਗਰੀਬਾਂ ਨੂੰ ਘਰ ਬਣਾ ਕੇ ਦਿੱਤੇ ਨਾ ਕਿਸਾਨਾਂ ਦੇ ਕਰਜ਼ੇ ਮਾਫ਼ ਕੀਤੇ ਉਲਟਾ ਪੰਜਾਬ ਦੇ ਕਿਸਾਨਾਂ ਦੇ ਉੱਤੇ ਜ਼ੁਲਮ ਕਰਕੇ 750 ਕਿਸਾਨਾਂ ਦੀ ਹੋਈ ਸ਼ਹੀਦੀ ਦੇ ਲਈ ਜਿਹੜੇ ਨੇ ਉਹ ਦੇਸ਼ ਦੇ ਮੋਦੀ ਸਾਹਿਬ ਸਿੱਧੇ ਸਵਾਰ ਤੇ ਉੱਤੇ ਜ਼ਿੰਮੇਵਾਰ ਨੇ ਇਸ ਕਰਕੇ ਉਹ ਮジョਰਿਟੀ ਦੇ ਅੰਦਰ ਐਕਸਲੂਟ ਮジョਰਿਟੀ ਦੇ ਅੰਦਰ ਨਹੀਂ ਆ ਸਕਿਆ ਉਹਨੂੰ 36 ਸੀਟਾਂ ਹਾਰਨੀਆਂ ਪਈਆਂ ਇਸ ਵੇਲੇ ਦੂਸਰੀਆਂ ਪਾਰਟੀਆਂ ਦਾ ਸਹਾਰਾ ਲੈ ਕੇ ਸਰਕਾਰ ਬਣਾਉਣ ਦੇ ਲਈ ਉਹ ਕਤਾਬਲਾ ਹੋਇਆ ਉਹਦੀ ਸਰਕਾਰ ਬਣੇ ਇਹ ਲੇਕਿਨ ਉਹ ਸਰਕਾਰ ਕੋਲ ਜਿਆਦਾ ਸਮਾਂ ਜਿਹੜੀ ਨਹੀਂ ਚੱਲੇਗੀ ਜਿਹੜੇ ਉਹਦੇ ਸਹਿਯੋਗੀ ਨੇ ਅੱਜ ਬਹੁਤ ਵੱਡੀਆਂ ਵੱਡੀਆਂ ਡਿਮਾਂਡਸ ਕਰ ਰਹੇ ਨੇ ਕਬਰ ਦੇਸ਼ ਦੇ ਅੰਦਰ ਕਿਸੇ ਤਰ੍ਹਾਂ ਦੀ ਜਿਹੜੀ ਸਰਕਾਰ ਆ ਉਹ ਆਏਗੀ ਸਰਕਾਰ ਛੁੱਟ ਜਾਏਗੀ ਕੋਈ ਬਹੁਤਾ ਲੰਬਾ ਸਮਾਂ ਇਹ ਸਰਕਾਰ ਨਹੀਂ ਚੱਲਣੀ ਅਸੀਂ ਅੱਜ ਤੋਂ ਹੀ ਨਵੇਂ ਤੌਰ ਤਰੀਕਿਆਂ ਦੇ ਅੰਦਰ ਜਿਹੜਾ ਇਹ ਪੂਰੇ ਦੇਸ਼ ਦੇ ਅੰਦਰ ਜਾਵਾਂਗੇ ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਰਾਹੁਲ ਗਾਂਧੀ ਜੀ ਦਾ ਮਲਕਾਂ ਜਨ ਖੜਕਦੇਸ ਸਾਹਿਬ ਦਾ ਪ੍ਰਿੰਟਾਜੀ ਦਾ ਸੋਨੀਆ ਗਾਂਧੀ ਜੀ ਦਾ ਔਰ ਸਮੁੱਚੀ ਨੈਸ਼ਨਲ ਲੀਡਰਸ਼ਿਪ ਦਾ ਪੰਜਾਬ ਦੀ ਲੀਡਰਸ਼ਿਪ ਦਾ ਅਵਿੰਦਰ ਸਿੰਘ ਰਾਜਾ ਬਣਿੰਦਾ ਔਰ ਪ੍ਰਤਾਪ ਸਿੰਘ ਬਾਜਵਾ ਔਰ ਸਾਰੇ ਸਾਰੇ ਸਾਡੇ ਐਮਐਲਏ ਸਹਿਵਾਣ ਦਾ ਧੰਨਵਾਦ ਕਰਨਾ ਚਾਹਨਾ ਕਿ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਬਹੁਤ ਅੱਗੇ ਤੱਕ ਅਸੀਂ ਗਏ ਆ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਇਸ ਜਿੱਤ ਨੂੰ ਲੈ ਕੇ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਲੋਕਾਂ ਦੇ ਅੰਦਰ ਜਾਵਾਂਗੇ ਔਰ ਖਾਸ ਕਰਕੇ ਜਿਹੜੀ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਤੇ ਵਿਆਹ ਯਾਤਰਾ ਜਿਹੜੀ ਉਹ ਦੇਸ਼ ਦੇ ਅੰਦਰ ਕੀਤੀ ਸੀ ਉਹਦਾ ਬਹੁਤ ਵੱਡਾ ਸਾਨੂੰ ਲਾਭ ਹੋਇਆ ਮੈਂ ਇਸ ਕਲ ਦੇ ਨਾਲ ਹੀ ਇੱਥੇ ਆਪਣੀ ਗੱਲ ਨੂੰ ਸਭਾਪਤ ਕਰਦਾ ਹੋਇਆ ਅਖੀਰ ਦੇ ਵਿੱਚ ਦੁਬਾਰਾ ਫਿਰ ਕਹਾਂਗਾ ਕਿ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਆਪਣੀ ਨਾਅ ਤਕਤਾ ਨੂੰ ਗਵਾ ਚੁੱਕੇ ਨੇ ਭਗਵੰਤ ਮਾਨ ਆਪਣੀ ਨਾਅ ਤਕਤਾ ਨੂੰ ਗਵਾ ਚੁੱਕੇ ਨੇ ਭਗਵੰਤ ਮਾਨ ਨੂੰ ਤੁਰੰਤ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਤੇ ਕੇਂਦਰ ਦੀ ਸਰਕਾਰ ਜਦ ਮੈਜੋਰਟੀ ਉਨ੍ਹਾਂ ਦੇ ਕੋਲ ਨਹੀਂ ਹੈ ਤੇ ਉਹਨਾਂ ਨੂੰ ਸਰਕਾਰ ਬਣਾਉਣ ਦਾ ਵੀ ਕੋਈ ਹੱਕ ਨਹੀਂ ਹੈ ਉਹਨਾਂ ਨੂੰ ਵਿਰੋਧੀ ਤਰ੍ਹਾਂ ਸਰਕਾਰ ਬਣਾਉਣ ਦੇ ਲਈ ਮੌਕਾ ਦੇਣਾ ਚਾਹੀਦਾ ਕਿਉਂਕਿ ਤੂੰ 400 ਪਾਰ ਦੀ ਗੱਲ ਕਰਦਾ ਸੀ ਤੂੰ ਖਲ ਪਾਰ ਦੀ ਜਾਂਦਾ ਪਾਰਟੀ ਦੀਆਂ 63 ਸੀਟਾਂ ਨੂੰ ਹਾਰ ਗਿਆ ਇਸ ਕਰਕੇ ਜਿਹੜੇ ਮੁੱਦੇ ਮੈਂ ਤੁਹਾਡੇ ਸਾਹਮਣੇ ਰੱਖੇ ਨੇ ਉਹ ਜ਼ਰੂਰ ਮੇਰੇ ਖਿਆਲ ਦੇ ਅੰਦਰ ਪੰਜਾਬ ਦੇ ਲੋਕ ਸੁਣਦੇ ਹੋਣਗੇ ਔਰ ਜ਼ਰੂਰ ਉਹਨਾਂ ਦੇ ਉੱਤੇ ਅਮਲ ਕਰਨਗੇ ਅੱਗੇ ਤੋਂ ਉਹ ਵਰਤਮਾਨ ਨੂੰ ਨਕਾਰਨਗੇ ਔਰ ਭਾਜਪਾ ਨੂੰ ਜਿਹੜਾ ਨਕਾਰ ਕੇ ਪੰਜਾਬ ਦੇ ਅੰਦਰ ਮੁੜ ਕਾਂਗਰਸ ਨੂੰ ਜਿਹੜਾ ਉਹ ਲੈ ਕੇ ਆਉਣਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੋਈ ਸਵਾਲ ਪੁੱਛਣਾ ਤਾਂ ਬਸਲ ਨਹੀਂ ਹੈ ਕਿ بیਐਪੀ ਦੇ ਕੋਲ ਜਿਹੜੀ ਇਹ ਨਿਰੋਲ ਨਹੀਂ ਹੈ ਉਹ ਨਿਆ ਸਹਿਯੋਗੀ ਪਾਰਟੀਆਂ ਨਾਲ ਗੱਲਬਾਤ ਕਰ ਰਹੇ ਨੇ ਪਰ ਉਹਨਾਂ ਦੀ ਡਿਮਾਂਡ ਵੀ ਆਏਗੀ ਕਿ ਬੀਜਪੀ ਨਾਲ ਸਟਰਾਟੀਜੀ ਬਣਾਇਆ ਨਹੀਂ ਤੇ ਤੁਹਾਡੇ ਕੋਲ ਕਿਹੜੀ ਗੱਲ ਹੈ ਜੇ ਅਸੀਂ ਅਸੀਂ ਤਾਂ ਪਹਿਲਾਂ ਹੀ ਅਲਾਈਅੰਸ 파ਰਟਨਰ ਵਿੱਚ ਚੱਲ ਰਹੇ ਹਾਂ ਅਸੀਂ 295 ਨੇ ਕਿਹਾ ਸੀ ਅਸੀਂ 400 파ਰ ਤੋਂ ਤਾਂ ਕਿਹਾ ਹੀ ਨਹੀਂ ਉਹ ਤਾਂ ਕਹਿੰਦਾ ਸੀ ਮੈਂ ਅੱਲਾ ਹੀ 400 ਆਵਾਂਗਾ ਉਹ ਕਹਿੰਦਾ ਸੀ ਮੇਰਾ ਸਵਾਲ ਮੈਂ ਸਮਝ ਗਿਆ ਤੁਹਾਡਾ ਸਵਾਲ ਇਹ ਕੀ ਤੁਸੀਂ ਵੀ ਲੋਕਾਂ ਨੂੰ ਲੈ ਕੇ ਦੂਸਰੀਆਂ 파ਰਟੀ ਨੂੰ ਸਰਕਾਰ ਬਣਾਓਗੇ ਨਾ ਆਪਕੀ ਰਾਤ ਨੂੰ ਨਹੀਂ ਸੀ ਜੀ ਨਹੀਂ ਯਾਰ ਉਹਨਾਂ ਦੇ ਨਾਲ 3 ਬੰਦੇ ਨਾਲ ਮਿਲ ਕੇ ਆਪਣੀ ਮੰਗ ਰੱਖਦੇ ਨੇ ਤੁਹਾਡੇ ਕੋਲ ਨਹੀਂ ਰੱਖਣਗੇ ਮੇਰੇ ਖਿਆਲ ਦੇ ਅੰਦਰ ਜੇ ਉਹ ਸਾਡੇ ਨਾਲ ਆਉਂਦੇ ਨੇ ਤੇ ਉਹਨਾਂ ਨੂੰ ਪਤਾ ਆ ਕਿ ਮੋਦੀ ਉਹਨਾਂ ਨੂੰ ਰਗੜ ਕੇ ਰੱਖ ਦੇਗਾ ਇਸ ਕਰਕੇ ਡਰਦੇ ਮਾਰੇ ਜਿਹੜਾ ਉਹ ਕਿਤੇ ਨਾ ਕਿਤੇ ਕਹਾਣੀ ਜਿਹੜੀ ਆ ਉਹ ਉਹਨਾਂ ਦੀਆਂ ਪਾਰਟੀਆਂ ਨੂੰ ਉਹ ਤੋੜਨਾ ਚਾਹੁੰਦੇ ਆ ਸਭ ਕੁਝ ਕਰਨਾ ਚਾਹੁੰਦੇ ਆ ਮੇਰੇ ਖਿਆਲ ਦੇ ਅੰਦਰ ਸਤਿਅਤਾ ਦੀ ਸਰਕਾਰ ਜਿਹੜੀ ਆ ਉਹ ਭਾਜਪਾ ਨਹੀਂ ਬਣਾ ਸਕਦੀ ਕੋਲੀ ਸਾਹਿਬ ਦਾ ਸਵਾਲ ਹੈ ਕਿ ਲੋਕ ਨੂੰ ਦੇ ਚੱਗੇ ਚੌਧਰੀ ਭਰਾਨੀ ਬੜੇ ਇਲਾਣ ਕੀਤੇ। ਫੋਟੋ ਸਾਹਮਣੇ ਨਿਕਲ ਕੇ ਆਂਦੀ ਪੇਸ਼ ਕੀਤੀ ਤੇ ਬੋਸ ਦੇ ਉੱਤੇ ਨੌਂਦੀ ਨਹੀਂ ਕਰੀ ਉਹ ਤੇ ਮੇਰੀ। ਚੌਧਰੀ ਸਾਹਿਬ ਨੂੰ ਜੀ ਸੁਨੇਹਾ ਦੇ ਜੀ। ਸੁਨੇਹਾ ਮੇਰਾ ਕੀ ਹੈ ਇਹ ਆਪਣਾ ਕਿ ਮਾਨ ਵਾਲੇ ਬਿਨਾਂ ਫਲੋਰ ਦੇ ਵੀ ਇਲੈਕਸ਼ਨ ਦੇਖੇ ਜਾ ਸਕਦੇ। ਦੇਖੋ ਸੁਨੇਹਾ ਦਾ ਮੇਰਾ ਇਹੀ ਹੈ ਕਿ ਵਿਕਰਮ ਜੀ ਸੰਤ ਚੌਧਰੀ ਸਾਹਿਬ ਨੂੰ ਮੈਂ ਉਹਨਾਂ ਦੇ ਪਿਤਾ ਜੀ ਦਾ ਪਹਿਲਾ ਗਿਆਨ ਬਹੁਤ ਸਤਿਕਾਰ ਕਰਦਾ। ਬੜੇ ਇਮਾਨਦਾਰ ਚੰਗੇ ਨੇਤਾ ਸੀ। ਜੋ ਵਿਕਰਮ ਚੌਧਰੀ ਨੇ ਕੀਤਾ ਔਰ ਇਹਨੇ ਸਾਨੂੰ ਚੈਲੰਜ ਕੀਤਾ ਸੀ ਅਖਬਾਰਾਂ ਦੇ ਜ਼ਰੀਏ ਮੀਡੀਆ ਦੇ ਜ਼ਰੀਏ ਕਿ ਦੇਖੂਗਾ ਇਹ ਕੀ ਕਰਦੇ ਨੇ ਆਪਣੇ ਹਲਕਿਆਂ ਦੇ ਵਿੱਚ ਵਿਕਰਮ ਜੀ ਮੈਂ 14000 ਦੇ ਚਿਤਾ ਕੇ ਸਦਾਚਰਨੀ ਸਿੰਘ ਜੰਨੀ ਨੂੰ ਭੇਜਿਆ 16000 ਦੇ ਸਦਾ ਪਰਵਿੰਦਰ ਸਿੰਘ ਦੇ ਚਿਤਾ ਕੇ ਭੇਜਿਆ 22000 ਦੇ ਉੱਤੇ ਦਇਆ ਸਾਹਬ ਨੇ ਉਹਨਾਂ ਨੂੰ ਚਿਤਾ ਕੇ ਭੇਜਿਆ 22500 ਦੇ ਉੱਤੇ ਲਾਗੀ ਸ਼ੇਰੋ ਵਾਲਿਆ ਜੀ ਨੇ ਉਹਨਾਂ ਨੂੰ ਚਿਤਾ ਕੇ ਭੇਜਿਆ ਕਰਤਾਰਪੁਰ ਵਾਲਿਆਂ ਨੇ ਚਿਤਾ ਕੇ ਭੇਜਿਆ ਔਰ ਫਲੋਰ ਵਾਲਿਆਂ ਨੇ ਇਹ ਸੋਚਦੇ ਸੀ ਕਿ ਸਾਡੀ ਜਿੱਤੀ ਜਗੀਰ ਆ ਵੇ ਸਾਡੇ ਤੋਂ ਬਿਨਾ ਕੋਈ ਆਏ ਨਹੀਂ ਸਕਦਾ 20000 ਦੀਆਂ ਵੋਟਾਂ ਦੇ ਨਾਲ ਜਿੱਥੇ ਬ੍ਰੋ